पंजाब पुलिस का बहुत बहुत धन्यवाद जो हमारा फोन ढूंढ दिया।
ਅੱਜ ਜਿਹੜਾ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਜਿਹੜੇ ਮੋਬਾਈਲ ਫੋਨ ਡਿਵਾਈਸਿਸ ਪਿਛਲੇ ਸਮੇਂ ਦੇ ਵਿੱਚ ਇਹ ਜਨਵਰੀ 2025 ਤੋਂ ਜਿਹੜੀਆਂ ਗੁੰਮ ਹੋਏ ਮੋਬਾਈਲ ਸੀ, ਕਈ ਵਾਰ ਕਿਸੇ ਦਾ ਸਨੈਚ ਹੋਇਆ, ਕੁਝ ਮੋਬਾਈਲ ਜਿਹੜੇ ਹੈਗੇ ਨੇ ਕਿਸੇ ਦੇ ਮਿਸਪਲੇਸ ਹੋ ਜਾਂਦੇ ਆ, ਕਿਤੇ ਆਪਣੇ ਜਾਂਦੇ ਹੋਏ ਕਿਸੇ ਦਾ ਗਿਰ ਗਿਆ ਜਾਂ ਤੁਸੀਂ ਕਿਤੇ ਜਾਂਦੇ ਹੋ ਤਾਂ ਉੱਥੇ ਭੁੱਲ ਜਾਂਦੇ ਹੋ। ਤਾਂ ਉਹ ਵਾਲੇ ਜਿਹੜੇ ਮੋਬਾਈਲ ਹੈਗੇ, ਅਸੀਂ ਜਿਹੜੇ ਸਾਡੇ ਇੱਕ ਸਾਡਾ ਪੋਰਟਲ ਹੈਗਾ CEIR portal, ਇਹਨੂੰ ਤੁਸੀਂ ਵੀ ਲੌਗਇਨ ਕਰਕੇ ਚੈੱਕ ਕਰ ਸਕਦੇ ਹੋ। ਆਪਣਾ ਇੱਕ CEIR portal ਹੈਗਾ, ਸੈਂਟਰਲ ਇਕਵਿਪਮੈਂਟ ਆਇਡੈਂਟੀਟੀ ਰਜਿਸਟਰ। ਅਗਰ ਕਿਸੇ ਦਾ ਵੀ ਡਿਵਾਈਸ ਕੋਈ ਗੁੰਮ ਹੋ ਜਾਂਦਾ ਤਾਂ ਅਸੀਂ ਗੂਗਲ ਕਰੋਗੇ ਤੇ ਆ ਜਾਣਾ ਹੈਗਾ CEIR portal. ਇਹ ਤੁਸੀਂ ਵੀ ਆਪਣੇ ਵੱਲੋਂ ਪਬਲਿਕ ਨੂੰ ਅਵੇਅਰ ਕਰਨ ਵਾਸਤੇ ਸੋਸ਼ਲ ਮੀਡੀਆ ਦੇ ਵਿੱਚ ਜਾਂ ਮੀਡੀਆ ਦੇ ਵਿੱਚ ਜਦੋਂ ਤੁਸੀਂ ਅੱਗੇ ਆਉਂਦੇ ਹੋ ਤਾਂ ਇਹਦੇ ਵਿੱਚ ਤੁਸੀਂ ਵੀ ਅੱਗੇ ਅਵੇਅਰ ਕਰਨ ਲਈ ਆਪਣਾ ਪੋਸਟ ਪਾ ਸਕਦੇ ਹੋ। ਤਾਂ ਜਦੋਂ ਕਿਸੇ ਦਾ ਮੋਬਾਈਲ ਗੁੰਮ ਹੁੰਦਾ ਤਾਂ ਅਸੀਂ ਉਹਨੂੰ ਟੈਕਨੀਕਲੀ ਆਪਣਾ ਜਿਹੜਾ ਹੈਗਾ ਡਿਟੈਕਟ ਕਰਨ ਲਈ ਆਪਣੇ ਸਰਵੇਲੈਂਸ ਦੇ ਉੱਤੇ ਅਸੀਂ ਲਾ ਦਿੰਦੇ ਹਾਂ। ਤਾਂ ਇਹ ਜਿਹੜੇ ਮੋਬਾਈਲ ਹੈਗੇ ਆ, ਪਿਛਲੇ ਸਮੇਂ ਦੇ ਦੌਰਾਨ ਜਿਹੜੇ ਜਨਵਰੀ ਤੋਂ ਲੈ ਕੇ ਸਾਡੇ ਟੋਟਲ ਕੋਈ 946 ਮੋਬਾਈਲ ਜਿਹੜੇ ਹੈਗੇ ਨੇ ਇਹ ਗੁੰਮ ਹੋਏ ਸੀ, ਜਿਨ੍ਹਾਂ ਦੇ ਵਿੱਚੋਂ ਜਿਹੜੇ ਅਸੀਂ ਟਰੈਕ ਕੀਤੇ ਆ, ਅੱਜ 78 ਨੂੰ ਅਸੀਂ ਨੋਟ ਕਰਾਇਆ ਸੀ ਜਿਨ੍ਹਾਂ ਦੇ ਅਸੀਂ ਮੋਬਾਈਲ ਅਸੀਂ ਦੇਣੇ ਆ। ਪਿਛਲੇ ਅਰਸੇ ਦੇ ਵਿੱਚ ਵੀ ਤੁਹਾਨੂੰ ਪਤਾ ਹੈਗਾ ਕਿ ਅਸੀਂ ਜਿਹੜੇ ਮੋਬਾਈਲ ਆਪਾਂ ਨੇ 100 ਦੇ ਕਰੀਬ ਪਹਿਲਾਂ ਵੀ ਦਿੱਤਾ ਸੀ, ਉਸ ਤੋਂ ਪਹਿਲਾਂ ਹੀ ਤੀਜੀ ਥਰਡ ਟਾਈਮ ਹੈਗਾ ਕਿ ਜਦੋਂ ਇਹ ਮੋਬਾਈਲ ਅਸੀਂ ਵਾਪਸ ਕਰ ਰਹੇ ਹਾਂ। ਤਾਂ ਇਹਦੇ ਵਿੱਚ ਪਹਿਲਾਂ ਵੀ ਮੇਰੇ ਵੱਲੋਂ ਜਿਹੜਾ ਦੱਸਿਆ ਜਾਂਦਾ ਕਿ ਜਿਹੜੇ ਡਿਵਾਈਸ ਹੁੰਦੇ ਨੇ ਇਹਨਾਂ ਦੇ ਵਿੱਚ ਬੜਾ ਜਿਹੜਾ ਤੁਹਾਡਾ ਵੈਲਿਊਏਬਲ ਡੇਟਾ ਜਿਹੜਾ ਹੈਗਾ ਉਹ ਵਿੱਚ ਹੁੰਦਾ, ਤਾਂ ਇਹਦੇ ਨਾਲ ਤੁਹਾਡੀ ਆਇਡੈਂਟੀਟੀ ਥੈਫਟ ਦੇ ਵੀ ਕੇਸਿਸ ਆ ਸਕਦੇ ਨੇ। ਕਿਸੇ ਬੰਦੇ ਦੀ ਜਿਹੜੀ ਹੈਗੀ ਆਇਡੈਂਟੀਟੀ ਥੈਫਟ ਹੋ ਸਕਦੀ ਆ। ਤੁਹਾਨੂੰ ਪਤਾ ਹੈ ਕਿ ਆਇਡੈਂਟੀਟੀ ਥੈਫਟ ਦੇ ਕੇਸਿਸ ਕਾਫੀ ਜਿਹੜੇ ਹੁੰਦੇ ਆ।
ਉਹਦੇ ਨਾਲ ਤੁਹਾਨੂੰ ਅੱਗੇ ਆਨਲਾਈਨ ਦੇ ਉੱਪਰ ਜਿਹੜੇ ਸਾਈਬਰ ਫਰਾਡਸਟਰਸ ਹੈਗੇ ਨੇ, ਉਹ ਇਹਨਾਂ ਡਿਵਾਈਸਿਸ ਨੂੰ ਕ੍ਰਾਈਮ ਦੇ ਵਿੱਚ ਵੀ ਵਰਤ ਸਕਦੇ ਆ ਤੇ ਐਂਡ ਤੁਹਾਡਾ ਈਮੇਲ ਯੂਜ਼ ਹੋ ਸਕਦੀ ਆ, ਤੁਹਾਡਾ ਹੋਰ ਡੇਟੇ ਦੀ ਜਿਹੜੀ ਹੈਗੀ ਆ। ਤੁਸੀਂ ਕਈ ਵਾਰੀ ਕੀ ਹੁੰਦਾ ਕਿ ਆਪਾਂ ਬਹੁਤ ਸਾਰੀ ਚੀਜ਼ਾਂ ਆਪਾਂ ਆਪਣੇ ਮੋਬਾਈਲ ਦੇ ਵਿੱਚ ਸੇਵ ਕਰਕੇ ਰੱਖ ਲੈਂਦੇ ਹਾਂ, ਜਾਂ ਤੁਸੀਂ ਆਪਣੇ ਜਿਹੜੇ ਤੁਹਾਡੇ ਕਾਰਡਸ ਹੈਗੇ ਆ, ਕਿਸੇ ਦਾ ਕ੍ਰੈਡਿਟ ਕਾਰਡ ਹੈ, ਡੈਬਿਟ ਕਾਰਡ ਹੈ, ਕਿਉਂਕਿ ਆਪਾਂ ਨੂੰ ਲੱਗਦਾ ਹੁੰਦਾ ਕਿ ਜਿਹੜਾ ਡਿਵਾਈਸ ਹੈ ਮੇਰਾ ਕਦੇ ਚੋਰੀ ਨਹੀਂ ਹੋ ਸਕਦਾ ਜਾਂ ਮਿਸਪਲੇਸ ਨਹੀਂ ਹੋ ਸਕਦਾ। ਆਪਾਂ ਨੂੰ ਲੱਗਦਾ ਵੀ ਜੇ ਚੋਰੀ ਹੋਊਗਾ ਕਿਸੇ ਹੋਰ ਦਾ ਤਾਂ ਹੋ ਸਕਦਾ, ਮੇਰਾ ਨਹੀਂ ਹੋ ਸਕਦਾ। ਜਿਵੇਂ ਆਪਾਂ ਗੱਡੀ ਚਲਾਉਂਦੇ ਹੋਏ ਵੀ ਸੋਚਦੇ ਹਾਂ ਵੀ ਐਕਸੀਡੈਂਟ ਹੋਰ ਕਿਸੇ ਦਾ ਹੋ ਸਕਦਾ, ਮੇਰਾ ਤਾਂ ਕਦੇ ਨਹੀਂ ਹੋ ਸਕਦਾ। ਆਪਾਂ ਜਦੋਂ ਘਰੋਂ ਜਾਂਦੇ ਹਾਂ ਤਾਂ ਨਹੀਂ ਸੋਚਦੇ ਕਿ ਅੱਗੇ ਆਪਣਾ ਐਕਸੀਡੈਂਟ ਹੋਣਾ। ਇਸੇ ਤਰੀਕੇ ਨਾਲ ਹੀ ਸਾਡੇ ਫੋਨ ਨੂੰ ਹੁੰਦਾ ਕਿ ਆਪਾਂ ਫੋਨ ਕਦੇ ਕਦੇ ਪਿਛਲੀ ਪਾਕਟ 'ਚ ਪਾ ਲਿਆ, ਕਦੇ ਕਾਰ 'ਚ ਰੱਖਤਾ, ਕਦੇ ਦਫ਼ਤਰ 'ਚ ਛੱਡ ਕੇ ਚਲੇ ਗਏ। ਆਪਾਂ ਨੂੰ ਲੱਗਦਾ ਹੁੰਦਾ ਵੀ ਇਹ ਮੇਰਾ ਫੋਨ ਕਦੇ ਚੋਰੀ ਨਹੀਂ ਹੋਊਗਾ ਜਾਂ ਮਿਸਪਲੇਸ ਨਹੀਂ ਹੋਊਗਾ, ਬਟ ਹੁੰਦਾ ਅਦਰਵਾਈਜ਼ ਉਲਟਾ, ਉਹ ਤੁਹਾਡਾ ਵੀ ਜਿਹੜਾ ਡਿਵਾਈਸ ਹੈ ਕਿਤੇ ਮਿਸਪਲੇਸ ਹੋ ਜਾਂਦਾ। ਚੋਰੀ ਨਹੀਂ ਹੋਣਾ ਅਲੱਗ ਚੀਜ਼ ਹੈ, ਮਿਸਪਲੇਸ ਹੋ ਜਾਂਦਾ ਤਾਂ ਉਹ ਕਿਸੇ ਦੇ ਵੀ ਹੱਥ 'ਚ ਅੱਗੇ ਜਾਂਦਾ। ਅੱਗੇ ਕਈ ਵਾਰ ਅੱਗੇ ਕੋਈ ਇਹਨੂੰ ਤੁਹਾਡੇ ਫੋਨ ਨੂੰ ਅੱਗੇ ਸੇਲ ਕਰ ਦਿੰਦਾ ਹੋਰ ਹੈ, ਉਹ ਤੁਹਾਡਾ ਜਿਹੜਾ ਡਾਟਾ ਹੈਗਾ ਉਹ ਚੋਰੀ ਹੋਣ ਦੇ ਚਾਂਸਸ ਹੁੰਦੇ ਆ। ਇਸ ਕਰਕੇ ਸਾਡਾ ਜਿਹੜਾ ਹੈਗਾ ਅਸੀਂ ਪੁਲਿਸ ਵੱਲੋਂ ਸਾਡੀ ਜਿਹੜਾ ਟਰੈਕਿੰਗ ਸਿਸਟਮ ਹੈ, ਸਰਵੇਲੈਂਸ ਦੇ ਡਿਵਾਈਸਿਸ ਹੈਗੇ ਆ, ਉਹਨਾਂ ਦੇ ਵਿੱਚ ਅਸੀਂ ਲਗਾਤਾਰ ਅਸੀਂ ਦੇਖਦੇ ਰਹਿੰਦੇ ਹਾਂ। ਇਹਦੇ ਉੱਤੇ ਨਿਗਰਾਨੀ ਸਾਡੀ ਜਿਹੜੀ ਹੈਗੀ ਹੈ ਚੱਲਦੀ ਰਹਿੰਦੀ ਹੈ। ਤੁਹਾਡੇ ਚੋਂ ਕਿਸੇ ਦਾ ਮਾਈਕ ਔਨ ਹੋਣਾ ਬੰਦ ਕਰ ਲਓ ਪਿੱਛੇ। ਇੱਕ ਇਹਨੂੰ ਆਪਰੇਟ ਕੌਣ ਕਰਦਾ ਆਪਣਾ ਜਿਹੜਾ ਸਿਸਟਮ?
ਨਰਿੰਦਰ ਆ ਬੇਟਾ, ਆਹੀ ਕਰ ਦਿੰਦਾ।
ਨਹੀਂ ਨਹੀਂ, ਪਿੱਛੇ ਜਿਹੜਾ ਸਾਰਿਆਂ ਨੂੰ ਦੇਖਦਾ ਹੈਗਾ ਯਾਰ, ਉਹਨੂੰ ਹਾਜ਼ਰ ਰੱਖਿਆ ਕਰੋ।
ਮੋਬਾਈਲ ਮਾਈਕ ਕਰਕੇ, ਮਾਈਕ ਕਰਕੇ, ਮਾਈਕ।
ਤਾਂ ਅੱਜ ਜਿਹੜੇ ਸਾਡੇ ਵਿੱਚ ਆਏ ਨੇ, ਇਹਦੇ ਨਾਲ ਜਿਹੜਾ ਹੈਗਾ ਤੁਹਾਡੇ ਪਬਲਿਕ ਦੇ ਵਿੱਚ ਜਦੋਂ ਅਸੀਂ ਡਿਸਟ੍ਰੀਬਿਊਟ ਕਰਦੇ ਹਾਂ ਤਾਂ ਪੁਲਿਸ the and public ਦੇ ਵਿੱਚ ਜਿਹੜਾ ਟਰਸਟ ਹੈ ਉਹ ਵੀ ਬਿਲਡ ਅਪ ਹੁੰਦਾ। ਜਿਵੇਂ ਐਸਪੀਡੀ ਸਾਹਿਬ ਨੇ ਮੈਨੂੰ ਦੱਸਿਆ, ਤੁਹਾਨੂੰ ਮੈਂ ਦੱਸਿਆ ਸੀ ਕਿ ਥਰਡ ਟਾਈਮ ਅਸੀਂ ਜਿਹੜੇ ਹੈਗੇ ਮੋਬਾਈਲ ਦੇ ਰਹੇ ਹਾਂ। ਹੁਣ ਤੱਕ 299 ਅੱਜ ਤੱਕ ਜਿਹੜੇ ਹੈਗੇ ਨੇ ਮੋਬਾਈਲ ਅਸੀਂ ਡਿਸਟ੍ਰੀਬਿਊਟ ਕਰਾਂਗੇ। ਅੱਜ ਵਾਲੇ ਵਿੱਚ ਪਾ ਕੇ 299 ਮੋਬਾਈਲ ਜਿਹੜੇ ਨੇ ਵਾਪਸ ਹੋ ਜਾਣਗੇ। ਪਹਿਲਾਂ ਜਿਹੜੇ 110 ਕੀਤੇ ਸੀ, ਫਿਰ 111 ਕੀਤੇ ਸੀ, ਅੱਜ 78 ਕਰ ਰਹੇ ਹਾਂ। 299 ਮੋਬਾਈਲ ਜਿਹੜੇ ਨੇ ਅਸੀਂ ਹੁਣ ਤੱਕ ਅਸੀਂ ਇਸ ਸਾਲ ਦੇ ਜਿਹੜੇ ਗੁੰਮ ਹੋਏ ਹੈਗੇ ਕਿ 25 ਤੋਂ, ਉਹ ਅਸੀਂ ਕਰ ਰਹੇ ਹਾਂ। ਐਂਡ ਕੁਝ ਸਾਡੇ ਕੋਲ ਹੋਰ ਮੋਬਾਈਲ ਹੈਗੇ ਨੇ ਜਿਨ੍ਹਾਂ ਦਾ ਅਸੀਂ ਟਰੇਸ ਕਰ ਲਏ ਆ, ਉਹ ਕਿੱਥੇ ਕਿੱਥੇ ਚੱਲ ਰਹੇ ਨੇ, ਉਹਨਾਂ ਨੂੰ ਅਸੀਂ ਕਲੈਕਟ ਕਰ ਰਹੇ ਹਾਂ, ਉਹਨਾਂ ਦੀ ਰਿਕਵਰੀ ਕੀਤੀ ਜਾ ਰਹੀ ਹੈ। ਤਾਂ ਉਹ ਆਲਮੋਸਟ ਜਿੰਨੇ ਸਾਡੇ ਜਿਹੜੇ ਹੈਗੇ ਸੀ ਟਰੇਸ ਅਸੀਂ ਕੀਤੇ ਆ, 946 ਦੀ ਸਾਡੇ ਕੋਲੇ ਜਿਹੜੇ ਹੈਗੇ ਆ ਹੋਏ ਸੀ, ਜਿਨ੍ਹਾਂ ਦੇ ਵਿੱਚੋਂ ਕਾਫੀ ਹੱਦ ਤੱਕ ਅਸੀਂ ਟਰੇਸ ਕਰ ਲਏ। ਤਾਂ ਟੋਟਲ ਰਿਕਵਰ ਜਿਹੜੇ ਹੋ ਗਏ, ਉਹ ਤੋਂ ਅਸੀਂ 299 ਹੁਣ ਤੱਕ ਅਸੀਂ ਦੇ ਚੁੱਕੇ, ਦੇ ਦਾਂਗੇ ਅੱਜ, ਤੇ ਬਾਕੀ ਜਿਹੜੀ ਹੈਗੀ ਲਗਾਤਾਰ ਇਹਦੇ ਵਿੱਚ ਚੱਲ ਰਹੀ ਹੈ।
ਸਰ, ਜਿਹੜੇ ਅੱਜ ਤੇ 78 ਮੋਬਾਈਲ ਦਿੱਤੇ, ਇਹਨਾਂ ਕੋਈ ਡਾਟਾ ਮਿਸਯੂਜ਼ ਤਾਂ ਨਹੀਂ ਆਇਆ? ਚੈੱਕ ਕਰਾਇਆ?
ਹਲੇ ਤੱਕ ਜਿਹੜੇ ਅਸੀਂ ਸਾਰਾ ਚੈੱਕ ਕੀਤਾ, ਵੈਰੀਫਾਈ ਕੀਤਾ, ਇਹਨਾਂ ਚੋਂ ਡੇਟਾ ਥੈਫਟ ਨਹੀਂ ਹੋਇਆ। ਬਟ ਫਿਰ ਵੀ ਜਦੋਂ ਅਸੀਂ ਇਹ ਵਾਪਸ ਕਰਾਂਗੇ ਤਾਂ ਤੁਹਾਨੂੰ ਕਿਸੇ ਨੂੰ ਵੀ ਜਿਹੜਾ ਓਨਰ ਹੈ ਉਹ ਆਪਣਾ ਡੇਟੇ ਨੂੰ ਚੈੱਕ ਕਰ ਲਵੇ, ਜੇ ਉਹਨਾਂ ਨੂੰ ਲੱਗਦਾ ਕਿ ਉਹਨਾਂ ਤੋਂ ਕਿਸੇ ਉਹਨਾਂ ਦੀ ਆਇਡੈਂਟੀਟੀ ਯੂਜ਼ ਹੋ ਰਹੀ ਹੈ ਜਾਂ ਪਹਿਲਾਂ, ਕਿਉਂਕਿ ਜ਼ਿਆਦਾਤਰ ਤਾਂ ਜਿਹੜੇ ਹੈਗੇ ਨੇ ਕੰਜ਼ਿਊਮਰ ਜਾਂ ਜਿਹੜੇ ਜਿਹਦਾ ਡਿਵਾਈਸ ਗੁੰਮਦਾ ਉਹ ਬੰਦ ਕਰਵਾ ਲੈਂਦੇ ਆ, ਤਾਂ ਉਹਦਾ ਅਲਟਰਨੇਟਿਵ ਹੁੰਦਾ ਜੇ ਕੋਈ ਕਿਸੇ ਦੀ ਕਾਰਡ ਦੀ ਇਨਫੋਰਮੇਸ਼ਨ ਵੀ ਹੁੰਦੀ ਹੈ, ਕੋਈ ਕਾਰਡ ਬਲੌਕ ਕਰ ਲੈਂਦਾ, ਜਾਂ ਕਿਸੇ ਦੀ ਈਮੇਲ ਹੁੰਦੀ ਆ, ਉਹਦੇ ਵਿੱਚੋਂ ਈਮੇਲ ਦਾ ਪਾਸਵਰਡ ਉਹ ਡਿਵਾਈਸ 'ਚ ਲੌਗਇਨ ਕਰਕੇ ਉਹ ਚੇਂਜ ਕਰ ਲੈਂਦਾ। ਤਾਂ ਜ਼ਿਆਦਾਤਰ ਤਾਂ ਅਵੇਅਰ ਹੁੰਦੇ ਨੇ, ਬਟ ਫਿਰ ਵੀ ਜੇ ਕਿਸੇ ਨੂੰ ਲੱਗੇ ਤਾਂ ਅਸੀਂ ਕਾਰਵਾਈ ਉਹਦੇ 'ਚ ਵੀ
ਨੰਬਰ ਆਫ ਮੋਬਾਈਲ ਦੀ ਗੱਲ ਕਰੀਏ, ਕਿੰਨੇ ਸਨੈਚਿੰਗ ਵਾਲੇ ਆ, ਕਿੰਨੇ ਮਿਸਪਲੇਸ?
ਇਹ 'ਚੋਂ ਜਿਹੜੇ ਕੁਛ ਹੀ ਸਨੈਚਿੰਗ ਵਾਲੇ ਘੱਟ ਹੈਗੇ ਜਿਹੜੇ ਹੈਗੇ ਆ, ਬਾਕੀ
ਅੰਦਾਜ਼ਾ ਕਿੰਨੇ ਕੁ ਸਰ ਹੋ ਸਕਦੇ?
ਇਹਦੇ ਵਿੱਚ ਸਾਡੇ ਕੋਲ ਐਗਜ਼ੈਕਟ ਡਾਟਾ ਜਿਹੜਾ ਹੈਗਾ ਉਹ ਮੈਂ ਤੁਹਾਨੂੰ ਸ਼ੇਅਰ ਕਰ ਲਵਾਂਗਾ ਕਿ ਕੋਈ ਡੇਟੇ ਦੇ ਵਿੱਚ ਕੋਈ ਗਲਤੀ ਨਾ ਹੋਵੇ ਤੁਹਾਡੇ ਜਿਹੜੇ ਸਨੈਚਿੰਗ ਵਾਲੇ ਨੇ, ਉਹ ਮੈਂ ਤੁਹਾਨੂੰ ਗਰੁੱਪ ਦੇ ਵਿੱਚ।
ਰਿਕਵਰ ਸਨੈਚ, ਜਿਹੜੇ ਸਨੈਚ ਕੀਤੇ, ਉਹਨਾਂ ਕੋਲ ਚੋਰਾਂ ਕੋਲ ਕੀਤੇ ਜਾਂ ਕੋਈ ਦੁਕਾਨ ਤੇ ਵੇਚ ਕੇ ਚਲੇ ਗਿਆ, ਕੋਈ ਚਲਾ ਰਿਹਾ ਸੀ?
ਨਹੀਂ, ਇਹ ਜਿਹੜੇ ਨਾ ਅਲੱਗ-ਅਲੱਗ, ਜਿਵੇਂ ਅਸੀਂ ਜਦੋਂ ਟਰੇਸ ਕਰਦੇ ਹਾਂ, ਮੰਨ ਲਓ ਕਿ ਤੁਹਾਡਾ ਮਿਸਪਲੇਸ ਜਿਹੜਾ ਫੋਨ ਹੈ, ਤਾਂ ਉਹ ਸਾਡੇ ਕੋਲ ਇਹ ਇਨਫੋਰਮੇਸ਼ਨ ਆ ਜਾਂਦੀ ਹੈ ਜਦੋਂ ਅਸੀਂ ਬਾਅਦ ਦੇ ਵਿੱਚ ਆ ਜਾਂਦੇ ਕਿ ਹੁਣ ਕਿੱਥੇ ਆਪਰੇਟ ਹੋ ਰਿਹਾ। ਤਾਂ ਬਹੁਤ ਸਾਰੇ ਕਿਉਂਕਿ ਆਪਰੇਟ ਜਿੱਥੇ ਹੋ ਰਿਹਾ, ਕਈ ਵਾਰੀ ਹੋਰ ਸਟੇਟ 'ਚ ਬੰਦਾ ਚਲਾ ਜਾਂਦਾ, ਦੂਰ ਚਲਾ ਜਾਂਦਾ, ਤਾਂ ਉਹਨਾਂ ਕੇਸਿਸ ਦੇ ਵਿੱਚ ਸਾਨੂੰ ਰਿਕਵਰ ਕਰਨ ਦੇ ਵਿੱਚ ਜਿਹੜੀ ਪ੍ਰੋਬਲਮ ਆਉਂਦੀ ਹੈ। ਬਟ ਅਸੀਂ ਉਹਨਾਂ ਸੋਰਸਿਸ ਤੋਂ ਜਿੱਥੇ ਉਹ ਚੱਲ ਰਿਹਾ ਹੈਗਾ ਮੋਬਾਈਲ, ਜਿੱਥੇ ਆਪਰੇਟ ਹੋ ਰਿਹਾ ਪ੍ਰੈਜ਼ੈਂਟ, ਉਹਨਾਂ ਤੋਂ ਅਸੀਂ ਰਿਕਵਰ ਕਰ ਲੈਂਦੇ ਹਾਂ। ਉਹ ਜਿਹੜਾ ਯੂਜ਼ ਕਰ ਰਿਹਾ ਉਹਨਾਂ ਨੂੰ ਦੱਸਿਆ ਜਾਂਦਾ ਹੈ ਕਿ ਇਹ ਜਿਹੜਾ ਮੋਬਾਈਲ ਹੈ ਮਿਸਪਲੇਸ ਹੋ ਗਿਆ ਸੀ। ਕਈ ਵਾਰੀ ਕਈ ਜਿਹੜੇ ਜਿਨ੍ਹਾਂ ਦੇ ਕੋਲ ਚੱਲ ਰਿਹਾ ਉਹ ਦੱਸਦੇ ਕਿ ਅਸੀਂ ਤਾਂ ਕਿਸੇ ਸ਼ਾਪ ਦੇ ਉੱਪਰੋਂ ਖਰੀਦਿਆ, ਔਰ ਜਿਹਦੇ ਦੇ ਜੇ ਕਿਸੇ ਨੂੰ ਮਿਲ ਜਾਂਦਾ, ਉਹ ਕਿਤੇ ਵੇਚ ਕੇ ਚਲਾ ਗਿਆ ਕਿਸੇ ਦੁਕਾਨ ਦੇ ਉੱਪਰ, ਉਹਨੇ ਸਨੈਚ ਨਹੀਂ ਕੀਤਾ, ਬਟ ਉਹਨੂੰ ਮਿਸਪਲੇਸ ਜਿਹੜਾ ਗਿਰਿਆ ਹੋਇਆ ਮੋਬਾਈਲ ਮਿਲ ਗਿਆ ਜਾਂ ਮਿਸਪਲੇਸ ਹੋਇਆ ਕਿਸੇ ਦਾ ਉਹ ਮਿਲ ਗਿਆ। ਬਟ ਜਿਸ ਨੇ ਖਰੀਦਿਆ, ਕਈ ਵਾਰੀ ਉਹ ਉਹਨਾਂ ਦੇ ਵਿੱਚ ਰਾਈਟਫੁਲ ਜਿਹੜਾ ਬੋਨਾਫਾਈਡ ਪਰਚੇਜ਼ਰ ਵੀ ਹੋ ਸਕਦਾ, ਉਹਨੇ ਆਪਣੇ ਵੱਲੋਂ ਸੈਕਿੰਡ ਹੈਂਡ ਮੋਬਾਈਲ ਖਰੀਦਿਆ, ਬਟ ਉਹਨੂੰ ਨਹੀਂ ਪਤਾ ਸੀ ਕਿ ਉਹ ਮਿਸਪਲੇਸ ਹੈ। ਬਟ ਸਾਡੀ ਡਿਊਟੀ ਹੈਗੀ ਹੈ ਕਿ ਜਿਸ ਦਾ ਗੁੰਮ ਹੋਇਆ ਹੈਗਾ ਤੇ ਜਿਸ ਨੇ ਆਪਣੀ ਜਿਹੜੀ ਦਰਖਾਸਤ ਸਾਡੇ ਕੋਲੇ ਦਿੱਤੀ ਹੈ, ਤਾਂ ਸਾਡੇ ਕੋਲੇ ਇਨਫੋਰਮੇਸ਼ਨ ਦਿੱਤੀ ਹੈ, ਇਹ ਮੋਬਾਈਲ ਉਹਨਾਂ ਨੂੰ ਦਿੱਤਾ ਜਾਵੇ। ਤਾਂ ਬੇਸ਼ੱਕ ਕਿਸੇ ਨੇ ਅੱਗੇ ਖਰੀਦਿਆ, ਉਹ ਬੇਸ਼ੱਕ ਉਹਨੇ ਪੈਸੇ ਦੇ ਕੇ ਖਰੀਦਿਆ, ਕਿਸੇ ਸ਼ਾਪ ਤੋਂ ਲਿਆ, ਬਟ ਸਾਡਾ ਉਸ ਨਾਲ ਕੰਸਰਨ ਨਹੀਂ ਹੁੰਦਾ। ਅਸੀਂ ਦੇਖਣਾ ਹੁੰਦਾ ਵੀ ਜੇ ਕੋਈ ਥੈਫਟ ਚੋਰੀ ਵਾਲਾ ਹੈਗਾ, ਉਹ ਤਾਂ ਚੋਰੀ ਦੀ ਕਾਰਵਾਈ ਹੋ ਜਾਂਦੀ ਹੈ।
ਅਗਰ ਕੋਈ ਮਿਸਪਲੇਸ ਦੇ ਅੱਗੇ ਹੈ ਤਾਂ ਜਿੱਥੇ ਚੱਲਦਾ ਉਹ ਤੋਂ ਕਈ ਈਜ਼ੀਲੀ ਸਾਨੂੰ ਜਿਹੜੇ ਹੈਗੇ ਨੇ ਵਾਪਸ ਕਰ ਦਿੰਦੇ ਆ।
ਜਿਹੜੇ ਮੋਬਾਈਲ ਜਿਹੜੇ ਤੁਹਾਨੂੰ ਮਿਲੇ ਆ, ਜਿਹੜੇ ਰਿਕਵਰ ਹੋਏ ਆ, ਇਹ ਪਾਰਟੀਕੂਲਰ ਓਨਰ ਦਾ ਕਿੱਦਾਂ ਲਾਉਂਦੇ ਹੋ ਕਿ ਇਸ ਦਾ ਜਿਹਦੇ ਮੋਬਾਈਲ?
ਨਹੀਂ, ਸਾਡੇ ਕੋਲ ਇਨਫੋਰਮੇਸ਼ਨ ਪਹਿਲਾਂ ਲੌਜ ਹੁੰਦੀ ਹੈ ਤਾਂ ਹੀ ਪਤਾ ਲੱਗਦਾ ਸਾਨੂੰ। ਸਾਡੇ ਕੋਲ ਜੇ ਤੁਹਾਡਾ ਮੰਨ ਲਓ ਕਿ ਡਿਵਾਈਸ ਗੁੰਮ ਹੁੰਦਾ, ਤੁਸੀਂ ਸਾਡੇ ਕੋਲ ਇਨਫੋਰਮੇਸ਼ਨ ਲੌਜ ਕਰਾਓਗੇ ਤਾਂ ਸਾਡੇ ਕੋਲ ਡੇਟਾ ਹੈਗਾ, ਅਸੀਂ ਉਹਨੂੰ ਟਰੈਕਿੰਗ ਤੇ ਸਰਵੇਲੈਂਸ ਤੇ ਲੈਂਦੇ ਹਾਂ। ਉਹ ਲਗਾਤਾਰ ਕਹੇ ਕਿ ਇਸ ਦੇ ਵਿੱਚ ਟਾਈਮ ਲੱਗ ਜਾਂਦਾ। ਇਹ ਨਹੀਂ ਹੁੰਦਾ ਕਿ ਅੱਜ ਮੋਬਾਈਲ ਗੁੰਮ ਹੋਇਆ, ਅੱਜ ਹੀ ਮਿਲ ਜਾਣਾ। Some time it can take 2 or 3 months, ਕਈ ਵਾਰ ਜ਼ਿਆਦਾ ਵੀ ਲੱਗ ਜਾਂਦਾ। ਕਈ ਵਾਰ ਕਿਸੇ ਨੂੰ ਮਿਲ ਗਿਆ, ਉਹਨੇ 4 ਮਹੀਨੇ ਯੂਜ਼ ਹੀ ਨਹੀਂ ਕੀਤਾ। ਮਿਲਣਾ ਉਦੋਂ ਹੀ ਹੈ ਜਦੋਂ ਯੂਜ਼ ਹੋਏਗਾ।
ਅਕਸਰ ਦੇਖਣ ਲੋਕੀ ਸਸਤਾ ਦੇਖ ਕੇ ਕਈ ਵਾਰੀ ਲੈ ਲੈਂਦੇ ਮੋਬਾਈਲ, ਉਹ ਚੋਰੀ ਦਾ ਨਿਕਲਦਾ ਜਾਂ ਕਿਸੇ ਦਾ ਹੋਰ ਦਾ ਹੁੰਦਾ। ਉਹਨਾਂ ਉੱਪਰ ਵੀ ਕਾਰਵਾਈ ਕੀਤੀ ਜਾ ਰਹੀ ਹੈ ਜਾਂ?
ਦੇਖੋ, ਜਿਹੜਾ ਚੋਰੀ ਦਾ ਮੈਂ ਦੱਸਿਆ ਕਿ ਜੇ ਤਾਂ ਕਿਸੇ ਨੇ ਜਿਹੜਾ ਚੋਰੀ ਆ ਉਹ ਆਫੈਂਸ ਆ, ਤਾਂ ਜਿਹਦਾ ਚੋਰੀ ਦਾ ਮੋਬਾਈਲ ਹੈਗਾ, ਕੋਈ ਵੇਚਦਾ ਜਾਂ ਖਰੀਦਦਾ, ਉਹ ਤਾਂ ਉਹਦੀ ਬਣਦੀ ਕਾਰਵਾਈ ਜਿਹੜੀ ਹੈਗੀ ਉਹ ਕੀਤੀ ਜਾਏਗੀ। ਉਹਦੇ ਕੀਤੀ ਵੀ ਜਾਂਦੀ ਹੈ, ਪਹਿਲਾਂ ਵੀ ਅਸੀਂ ਕਰ ਰਹੇ ਹਾਂ। ਪਰ ਜੇ ਕਿਸੇ ਦਾ ਮਿਸਪਲੇਸ ਵਾਲਾ ਹੈਗਾ, ਕਿਸੇ ਨੇ ਗੁੱਡ ਫੇਥ ਦੇ ਵਿੱਚ ਉੱਥੋਂ ਉਹਨੇ ਚੋਰੀ ਨਹੀਂ ਕੀਤਾ, ਉਹਨੂੰ ਮਿਲ ਗਿਆ, ਬਟ ਉਹਨੂੰ ਨਹੀਂ ਪਤਾ ਕਿ ਉਹ ਰਿਟਰਨ ਨਹੀਂ ਕੀਤਾ, ਉਹ ਅਸੀਂ ਜਿਹੜੇ ਹੈਗੇ ਰਿਟਰਨ ਕਰਾਉਣਾ ਸਾਡੀ ਜ਼ਿੰਮੇਵਾਰੀ ਹੈ।
ਕੁਝ ਦੁਕਾਨਦਾਰ ਹੁੰਦੇ ਬਿਨਾਂ ਬਿੱਲ ਤੋਂ, ਬਿਨਾਂ ਡੱਬੇ ਤੋਂ ਫੋਨ ਖਰੀਦ ਲੈਂਦੇ, ਭਾਵੇਂ ਉਹ ਸਨੈਚਿੰਗ ਹੋਵੇ ਫੋਨ ਜਾਂ ਕੋਈ ਉੱਦਾਂ ਮਿਸਪਲੇਸ ਹੋਇਆ ਹੋਵੇ, ਉਹਨਾਂ ਨੂੰ ਕੋਈ ਮੈਸੇਜ ਦੇਣਾ
ਦੇਖੋ, ਹਰ ਚੀਜ਼ ਦਾ ਨਾ ਪਾਰਟਿਕੂਲਰ ਅਲੱਗ ਅਸੀਂ ਕੇਸ ਟੂ ਕੇਸ ਵੈਰੀਫਾਈ ਕਰਦੇ ਹਾਂ। ਜੇ ਕੋਈ ਇਸ ਤਰ੍ਹਾਂ ਦੇ ਆਵੇ ਤਾਂ ਸਾਰਿਆਂ ਨੂੰ ਇਨ ਜਨਰਲ ਨਹੀਂ ਮੈਂ ਕਹਿ ਸਕਦਾ ਕਿ ਸਾਰੇ ਦੁਕਾਨਦਾਰ ਹੀ ਐਵੇਂ ਕਰਦੇ ਹੋਣਗੇ। ਅਗਰ ਕੋਈ ਕਿਸੇ ਦੇ ਖਿਲਾਫ ਸਪੈਸੀਫਿਕ ਕੰਪਲੇਂਟ ਹੁੰਦੀ ਹੈ ਕਿ ਉਹ ਤੋਂ ਅਸੀਂ ਕਾਰਵਾਈ ਕਰਦੇ ਹਾਂ।
ਕਿਸੇ ਦਾ ਫੋਨ ਮਿਸਪਲੇ ਹੁੰਦਾ, ਉਹ ਨਾਲ ਹੀ ਫੋਨ ਕਰਨਾ ਸ਼ੁਰੂ ਕਰ ਦਿੰਦੇ। ਕਈ ਵਾਰੀ ਅੱਗੋਂ ਸਵਿਚ ਆਫ ਕਰ ਦਿੰਦੇ ਆ ਜਾਂ ਦੇਖ ਕੇ ਵੀ ਅਣਦੇਖਾ ਕਰ ਦਿੰਦੇ ਆ। ਫਿਰ ਉਹ ਕਿਸ ਤਰ੍ਹਾਂ ਚੈੱਕ ਕੀਤਾ ਜਾਂਦਾ ਕਿ ਇਹ ਜਾਂ ਚੋਰੀ ਕੀਤਾ ਜਾਂ?
ਦੇਖੋ, ਜਦੋਂ ਸਾਡੇ ਕੋਲ ਇਨਫੋਰਮੇਸ਼ਨ ਆ ਜਾਂਦੀ ਹੈ, ਮੰਨ ਲਓ ਕਿ ਤੁਹਾਡਾ ਡਿਵਾਈਸ ਮਿਸਪਲੇਸ ਹੋ ਗਿਆ, ਤਾਂ ਮਿਸਪਲੇਸ ਦੀ ਅਸੀਂ ਜਦੋਂ ਉਹਨੂੰ ਟੈਕਨੀਕਲ ਸਰਵੇਲੈਂਸ ਦੇ ਉੱਪਰ ਲਵਾਂਗੇ ਤਾਂ ਅਸੀਂ ਤਾਂ ਆਪਣੇ ਉਸ ਨਾਲ ਡਿਟੈਕਟ ਕਰਦੇ ਕਿ ਹੁਣ ਉਹ ਕਿਸ ਕੋਲ ਚੱਲ ਰਿਹਾ ਸੀ, ਉਹਨੂੰ ਕਾਲ ਕਰਕੇ ਪੁਲਿਸ ਵੱਲੋਂ ਤੁਹਾਡਾ ਫੋਨ ਰਿਕਵਰ ਕਰਵਾ ਦਿੰਦੇ ਹਾਂ। ਸੈਕੰਡ ਇਹਦੇ ਵਿੱਚ ਹੈਗਾ ਕਿ ਜਿਵੇਂ ਤੁਸੀਂ ਦੱਸਿਆ ਕਿ ਉਹ ਫੋਨ ਸਵਿਚ ਆਫ ਕਰ ਲੈਂਦਾ ਜਾਂ ਨਹੀਂ ਹੈਗਾ, ਤਾਂ ਜੇ ਕਿਸੇ ਦੀ ਮੈਲਾਫਾਈਡ ਇੰਟੈਂਸ਼ਨ ਹੈਗੀ ਆ ਜਾਂ ਉਹਦੀ ਇੰਟੈਂਸ਼ਨ ਥੈਫਟ ਦੀ ਹੈਗੀ ਸੀ, ਉਹਦੇ ਖਿਲਾਫ ਜਿਹੜੀ ਹੈ ਕਾਰਵਾਈ ਕੀਤੀ ਜਾਂਦੀ। ਠੀਕ ਹੈ ਜੀ, ਹੁਣ ਆਪਾਂ ਡਿਸਟ੍ਰੀਬਿਊਟ ਕਰ ਦਈਏ। ਧੰਨਵਾਦ।